ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਬਹੁਤ ਪਿਆਰੇ, ਬਹੁਤ ਸੋਹਣੇ ਨੇ ਜਿਹੜੇ ਸੂਟ ਆਪਾਂ ਦਿਖਾਵਾਂਗੇ, ਹੈ ਨਾ। ਤੇ ਜਿਹੜੇ ਪਹਿਲਾਂ ਦਿਖਾਵਾਂਗੇ, ਉਹਦੇ ਨਾਲ ਇੱਕ ਨਾਲ ਇੱਕ ਸੂਟ ਫ੍ਰੀ ਮਿਲੇਗਾ ਤੁਹਾਨੂੰ। ਤੇ ਆਪਾਂ ਪਟਿਆਲੇ ਤੋਂ ਹੈਗੇ ਆ, ਮੇਰਾ ਨਾਮ ਰਾਜਵੀਰ ਆ ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਇਹ ਡਿਜ਼ਾਈਨਰ ਪੀਸ ਨੇ ਤੇ ਸ਼ਾਲਾਂ ਨਾਲ ਆਉਂਦੇ ਨੇਗੇ ਇਹ ਸੂਟ, ਹੈ ਨਾ। ਤੇ ਕੋਰੀਅਰ ਚਾਰਜਸ ਤੁਹਾਨੂੰ ਦੇਣੇ ਪੈਣਗੇ, ਕਿਉਂਕਿ ਇਹ ਪਹਿਲਾਂ ਹੀ ਫ੍ਰੀ ਆ, ਫਿਰ ਕੋਰੀਅਰ ਚਾਰਜਸ ਥੋੜ੍ਹਾ ਐਡੀ ਦੂਰੋਂ ਅਗਲਾ, ਹੈ ਨਾ, ਵੀ ਉਹ ਲਾਏਗਾ ਪੱਲਿਓਂ। ਤੇ ਇਹ ਸੂਟ ਐਦਾਂ ਬਣੇਗਾ। ਆਹ ਦੇਖੋ, ਪੈਂਟ ਦੇ ਉੱਪਰ ਇਹਨਾਂ ਨੇ ਡਿਜ਼ਾਈਨਿੰਗ ਕਰੀ ਹੋਈ ਆ ਤੇ ਸ਼ਾਲ ਐਦਾਂ, ਤੇ ਬਹੁਤ ਸੋਹਣਾ ਲੱਗਦਾ ਇਹ ਸੂਟ, ਨਾਲੇ ਲਾਈਟ ਹੈ ਤੇ ਨਾਲੇ ਸਰਦਾਰੀ ਆ। ਤੇ ਆਪਾਂ ਇੱਕ ਦੋ ਸੈਂਪਲ ਤੁਹਾਨੂੰ ਖੋਲ੍ਹ ਕੇ ਦਿਖਾ ਦਾਂਗੇ ਤੇ ਬਾਕੀ ਆਪਾਂ ਤੁਹਾਨੂੰ ਇਸੇ ਤਰ੍ਹਾਂ ਦਿਖਾ ਦਾਂਗੇ, ਠੀਕ ਹੈ ਜੀ। ਲਓ ਜੀ, ਆਹ ਸੂਟ ਹੈਗਾ, ਹੈਗੇ ਲਾਈਟ ਨੇ, ਸੋਬਰ ਨੇ। ਇਹ ਸੂਟ 2250 ਦਾ ਸੂਟ ਪਏਗਾ ਤੇ ਨਾਲ ਤੁਹਾਨੂੰ ਇੱਕ ਸੂਟ ਫ੍ਰੀ ਮਿਲੇਗਾ। ਜੇ ਤੁਸੀਂ ਚੋਇਸ ਕਰੋਗੇ ਵੀ ਉਹਦੇ ਨਾਲ ਉਹ ਭੇਜ ਦਿਓ, ਫਿਰ ਉਹ ਔਖਾ ਹੋ ਜਾਣਾ, ਉਹ ਮੈਂ ਆਪਣੀ ਮਰਜ਼ੀ ਨਾਲ ਦਊਂਗੀ, ਹੈ ਨਾ। ਤੇ ਇੱਕ ਸੂਟ ਇੱਕ ਨਾਲ ਇੱਕ ਫ੍ਰੀ। ਆਹ ਤਾਂ ਇਹਦੀ ਬਾਟਮ ਹੈਗੀ ਆ, ਐ ਨਿੱਘੀ ਪਿਆਰੀ ਬਾਟਮ ਆ। ਆਹ ਦੇਖੋ ਸਲਵਾਰ, ਤੁਸੀਂ ਇਹਦੇ ਤੇ ਵਰਕ ਵਗੈਰਾ ਕਰਾ ਕੇ ਵੀ ਵੀਅਰ ਕਰ ਸਕਦੇ ਹੋ। ਆਹ ਦੇਖੋ, ਤੇ ਆਹ ਇਹਦੀ ਸ਼ਰਟ ਹੈਗੀ ਆ। ਹਾਂ, ਉੱਪਰ ਨੂੰ ਸਿੱਟ ਲਓ। ਲਓ ਜੀ, ਆਹ ਸ਼ਰਟ ਆ, ਇੱਥੇ ਤਾਂ ਡਾਰਕ ਹੀ ਆ ਗਿਆ ਇਹਦਾ, ਤੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਗਲੇ ਦਾ ਬਣਿਆ ਹੋਇਆ, ਇੱਧਰ ਬਾਜੂ ਆ ਜਾਂਦੀ ਆ, ਬਾਜੂ ਤੇ ਆ ਆ ਜਾਂਦਾ। ਲਓ ਜੀ, ਬੈਕ ਤੇ ਵੀ ਤੁਹਾਨੂੰ ਇਹਦੇ ਇਸੇ ਤਰ੍ਹਾਂ ਕੰਮ ਮਿਲੇਗਾ। ਆਹ ਦੇਖੋ, ਬੈਕ ਦਿਖਾਇਓ ਇੱਧਰ ਨੂੰ ਕਰਕੇ। ਲਓ ਜੀ, ਬੈਕ ਤੇ ਵੀ ਇਸੇ ਤਰ੍ਹਾਂ ਮਿਲੇਗਾ। 2250 ਦਾ ਇਹ ਸੂਟ ਮਿਲੇਗਾ, ਨਾਲ ਇੱਕ ਫ੍ਰੀ ਮਿਲੇਗਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ। ਆਹ ਦੇਖੋ, ਆਹ ਵੀ ਬਹੁਤ ਸੋਹਣਾ ਹੈਗਾ। ਆਹ ਦੇਖੋ, ਆਹ ਬਹੁਤ ਸੋਹਣਾ ਹੈਗਾ।
ਆਹ ਇਹਦਾ ਸ਼ਾਲ ਹੋ ਗਿਆ।
ਹਾਂ, ਇਹ ਇਹਦਾ ਸ਼ਾਲ ਖੋਲ੍ਹ ਕੇ ਦਿਖਾਇਓ ਸੱਚ ਪਹਿਲਾਂ, ਮੈਂ ਤਾਂ ਭੁੱਲ ਹੀ ਗਈ। ਲਓ ਜੀ, ਆਹ ਇਹਦਾ ਸ਼ਾਲ ਆ, ਐਨ ਖੁੱਲ੍ਹਾ ਡੁੱਲ੍ਹਾ, ਤੇ ਗੁਰਦੁਆਰਾ ਸਾਹਿਬ ਵੀ ਕਿਤੇ ਵੀ ਤੁਸੀਂ ਇਹਨੂੰ ਐਨ ਵਧੀਆ ਵੀਅਰ ਕਰ ਸਕਦੇ ਹੋ, ਨਾਲੇ ਰੀਜ਼ਨੇਬਲ ਕਾਸਟ ਆ। ਹੁਣ ਇੰਨੀ ਕੁ ਪ੍ਰਾਈਸ ਦੇ ਵਿੱਚ ਇੱਕ ਨਾਲ ਇੱਕ ਫ੍ਰੀ ਕਿੱਥੇ ਮਿਲਦਾ, ਉਹ ਤਾਂ ਹੁਣ ਸੀਜ਼ਨ ਆਫ ਹੋ ਰਿਹਾ ਤਾਂ ਕਰਕੇ ਆਫਰ ਕੱਢੀ ਹੈ। ਤੇ ਇੱਕ ਆਹ ਸੂਟ ਆਪਾਂ ਖੋਲ੍ਹ ਕੇ ਦਿਖਾ ਲੈਂਦੇ ਆ ਇਹਦੇ ਨਾਲ। ਬੀਬੀ, ਆਹ ਵਾਲਾ ਖੋਲ੍ਹ ਕੇ ਦਿਖਾ ਦਿਓ। ਤੇ ਬਾਕੀ ਤੁਹਾਨੂੰ ਕਲਰਾਂ ਤੇ ਇਦਾਂ ਹੀ ਨਿਗਾਹ ਮਰਵਾ ਦਾਂਗੇ, ਤੇ ਜਿਹੜਾ ਫ੍ਰੀ ਵਾਲਾ ਹੋਏਗਾ, ਉਹ ਸਾਰੇ ਹੀ ਸੋਹਣੇ ਨੇਗੇ ਵੈਸੇ ਖੋਲ੍ਹ ਕੇ, ਐਦਾਂ ਦੀ ਗੱਲ ਨਹੀਂ, ਤਾਂ ਉਹ ਫਿਰ ਮੈਂ ਆਪਾਂ ਆਪਣੀ ਮਰਜ਼ੀ ਦਾ ਭੇਜ ਦੂੰਗੀ।
ਲਓ ਜੀ, ਸਾਰਿਆਂ ਦੀਆਂ ਸਲਵਾਰਾਂ ਆਫ ਵਾਈਟ ਸ਼ੇਡ ਦੇ ਵਿੱਚ ਹੈਗੀਆਂ ਨੇ ਤੇ ਇਹ ਐਸੇ ਤਰ੍ਹਾਂ ਆਪਣੇ ਕੋਲ ਹਲੇ ਆਈ ਸੀਗੇ ਤੇ ਮੈਂ ਕਿਹਾ ਪਹਿਲਾਂ ਤੁਹਾਨੂੰ ਵੀਡੀਓ ਸ਼ੇਅਰ ਕਰਦਾ। ਤੇ ਬਹੁਤ ਭੈਣਾਂ ਮੰਗ ਰਹੀਆਂ ਨੇਗੀਆਂ ਕਿ ਸਾਨੂੰ ਰੀਜ਼ਨੇਬਲ ਕਾਸਟ ਦੇ ਵਿੱਚ ਸੂਟ ਦਿਓ। ਆਹ ਦੇਖੋ, ਇਹਦਾ ਮੈਰੂਨ ਸ਼ੇਡ ਹੈਗਾ ਤੇ ਆਹ ਉੱਪਰ ਗਲਾ।
ਗਲਾ ਆ ਗਿਆ।
ਹਾਂ, ਤੇ ਇਹਦਾ ਦੁਪੱਟਾ ਬੜਾ ਪਿਆਰਾ, ਨਾਲ ਉਹ ਵੀ ਗਰਮ ਹੀ ਹੈਗਾ ਦੁਪੱਟਾ ਵੀ। ਉਹ ਸੀਗਾ, ਉਹ ਪਿਆ। ਹਾਂ, ਇੱਕ ਇਹ ਖੋਲ ਕੇ ਦਿਖਾ ਦਿਓ ਤੇ ਬਾਕੀ ਤੁਹਾਨੂੰ ਇਦਾਂ ਹੀ ਕਲਰ ਤੇ ਮੈਂ ਨਿਗਾਹ ਮਰਵਾ ਦਿੰਨੀ ਆ। ਲਓ ਜੀ, ਆ ਗਿਆ ਦੁਪੱਟਾ। ਹਾਂ, ਜੇ ਤੁਸੀਂ ਕਿਸੇ ਆਪਦੀ ਬੁਟੀਕ ਤੋਂ ਸਮਾਉਣ ਵਾਸਤੇ ਕੰਫਰਟੇਬਲ ਹੋ, ਨੋ ਪ੍ਰੋਬਲਮ, ਤੁਸੀਂ ਉੱਥੋਂ ਵੀ ਸਟਿਚ ਕਰਵਾ ਸਕਦੇ ਹੋ। ਲਓ ਜੀ, ਆਹ ਹੋ ਗਏ ਤੇ ਇਹਨਾਂ ਤੇ ਮੈਂ ਸਾਰਿਆਂ ਤੇ ਇਦਾਂ ਹੀ ਪਏ ਪਈ ਨਿਗਾਹ ਮਰਵਾ ਦਿੰਨੀ ਆ ਤੁਹਾਨੂੰ, ਠੀਕ ਹੈ। ਆਹ ਦੇਖੋ, ਲਓ ਆਹ ਇੱਕ ਆਹ ਹੋ ਗਿਆ ਤੇ ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਤੇ ਇਹ ਇਹਦੇ ਵਿੱਚ ਹੋਏਗਾ ਪੈਰਟ ਜਿਹਾ ਸ਼ੇਡ, ਠੀਕ ਹੈ ਜੀ। ਇਹ ਵੀ ਬੜਾ ਪਿਆਰਾ, ਇਹਦੇ ਵਿੱਚ ਮੈਰੂਨ ਹੋਏਗਾ। ਆਹ ਦੇਖੋ, ਰਸਟ ਮੈਰੂਨ ਜਿਹਾ ਹੈਗਾ ਇਹ ਤੇ ਇਹ ਵੀ ਬੜਾ ਸੋਹਣਾ। ਕਰ ਦੋ ਬੀਬੀ ਬੰਦ ਇਹ ਵੀ। ਤੇ ਨੈਕਸਟ ਸੂਟ ਮਸਟਰਡ ਦੇ ਵਿੱਚ ਆ ਜਾਏਗਾ। ਆ ਦੇਖੋ, ਲਓ ਜੀ, ਸਾਰੇ ਸ਼ੇਡ ਬਹੁਤ ਸੋਹਣੇ ਨੇਗੇ। ਤੇ ਨੈਕਸਟ ਆ ਆ ਗਿਆ ਗ੍ਰੀਨ ਦੇ ਵਿੱਚ, ਆ ਦੇਖੋ, ਤੇ ਲੁੱਕ ਉਸ ਤਰ੍ਹਾਂ ਆਏਗੀ। ਲਓ ਜੀ, ਆ ਆ ਗਿਆ। ਤੇ ਨੈਕਸਟ ਸੂਟ ਆ ਆ ਗਿਆ, ਇਹ ਵੀ ਮੈਰੂਨ ਦੇ ਵਿੱਚ ਹੈਗਾ, ਮੈਰੂਨ ਗ੍ਰੀਨ ਜਿਹਾ, ਇਹ ਵੀ ਬੜਾ ਪਿਆਰਾ। ਤੇ ਨੈਕਸਟ ਆ ਆ ਗਿਆ, ਆ ਦੇਖੋ, ਇਹ ਵੀ ਰਸਟ ਮੈਰੂਨ ਜਿਹਾ ਹੈਗਾ, ਇਹ ਵੀ ਸ਼ੇਡ ਬਹੁਤ ਸੋਹਣਾ। ਚਲੋ ਚੱਕ ਦੋ ਬੀਬੀ। ਤੇ ਨੈਕਸਟ ਆ ਆ ਗਿਆ ਪੈਰਟ ਜੇ ਨਾਲ ਦਾ, ਤੇ ਸਲਵਾਰਾਂ ਸਭ ਦੀਆਂ ਸੇਮ ਹੀ ਹੋਣਗੀਆਂ।
ਹਾਂ।
ਤੇ ਉਸ ਤੋਂ ਬਾਅਦ ਆ ਗਿਆ ਜੀ, ਆ ਆ ਗਿਆ ਮਸਟਰਡ ਸ਼ੇਡ ਦੇ ਵਿੱਚ। ਆ ਦੇਖੋ, ਇਹਦਾ ਦੁਪੱਟਾ ਇਸ ਤਰ੍ਹਾਂ ਹੋਏਗਾ। ਲਓ, ਤੇ ਉਸ ਤੋਂ ਨੈਕਸਟ ਆ ਗਿਆ ਆ ਗ੍ਰੀਨ ਸ਼ੇਡ ਦੇ ਵਿੱਚ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਜਦੋਂ ਬਣ ਜਾਂਦਾ ਨਾ ਫੇਰ ਲੁੱਕ ਆਉਂਦੀ ਹੈ ਉਹਦੀ। ਇਹ ਵੀ ਹੋ ਗਿਆ। ਐਂਡ ਨੈਕਸਟ ਆ ਆ ਗਿਆ, ਲਓ ਜੀ, ਇਹ ਵੀ ਬੜਾ ਪਿਆਰਾ ਹੈਗਾ। ਤੇ ਇਹ ਸੂਟ ਹੈਗੇ ਨੇ। ਬਾਕੀ ਤੁਹਾਨੂੰ ਆਹ ਸੂਟ ਦਿਖਾਉਂਦੇ ਆ, ਇਹ ਕੋਸਟਲੀ ਆ ਜਾਂਦੇ ਨੇ, ਇਹਨਾਂ ਦੇ ਵੀ ਰੇਟ ਆਪਾਂ ਨਾਲ ਦੀ ਨਾਲ, ਇਹ ਸੇਮ ਰੇਟ ਦੇ ਵਿੱਚ ਹੀ ਨੇ ਸੂਟ। ਲਓ ਜੀ, ਜਿਹੜੇ ਆਹ ਸੂਟ ਤੁਹਾਨੂੰ ਹੁਣ ਦਿਖਾਉਣ ਲੱਗਿਆ, ਇਹ ਸਿੰਗਲ ਸਿੰਗਲ ਪੀਸ ਨੇ। ਆਹ ਦੇਖੋ, ਤੇ ਇਹ ਪਿਓਰ ਸਿਲਕ ਦੇ, ਕਰੇਪ ਸਿਲਕ ਦੇ ਵਿੱਚ ਨੇ ਸੂਟ।
ਆ ਗਲਾ ਆ ਗਿਆ ਕਿ ਕਿਵੇਂ ਆ?
ਆਹ ਦੇਖੋ, ਇੱਧਰ ਨੂੰ ਕਰੋ ਬੀਬੀ, ਇਹ ਗਲਾ ਐ ਘੁਮਾ ਦਿਓ। ਲਓ ਜੀ, ਇਹ ਪਿਓਰ ਕਰੇਪ ਦੇ ਵਿੱਚ ਡਿਜ਼ਾਈਨਰ ਸੂਟ ਆਏ ਨੇ। ਇਹਨਾਂ ਦੇ ਦੇਖੋ ਗਲੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ।
ਬਹੁਤ ਪਿਆਰਾ, ਬਹੁਤ ਸੋਹਣਾ, ਸੌਫਟ। ਹੱਥ ਲਾਏ ਤੇ ਨਾ ਤੁਹਾਨੂੰ ਮੈਂ ਦਿਖਾਉਣੀ ਆ, ਰੂੰ ਵਰਗਾ ਕੱਪੜਾ ਇਹ। ਆਹ ਦੇ ਨੇੜੇ ਤੋਂ ਤੁਸੀਂ ਇਹਦੀ ਸ਼ਾਈਨ ਵੀ ਦੇਖ ਸਕਦੇ ਹੋ। ਤੇ ਨੀਚੇ ਆਹ ਦੇਖੋ, ਘੇਰੇ ਦੇ ਉੱਪਰ ਆ ਗਿਆ ਡਿਜ਼ਾਈਨ। ਲਓ ਜੀ, ਆਹ ਘੇਰੇ ਦੇ ਉੱਪਰ ਆ ਗਿਆ ਤੇ ਆਹ ਇਹਦੀ ਸ਼ਰਟ ਦੀ ਬੈਕ ਆ ਗਈ ਆ। ਆਹ ਦੇਖੋ, ਬੈਕ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਡਿਜ਼ਾਈਨ ਮਿਲੇਗਾ। ਤੇ ਇਹ ਸੂਟ ਹੈਗਾ 4500 ਦੀ ਰੇਂਜ ਦੇ ਵਿੱਚ। ਆ ਇਹਦੇ ਨਾਲ ਸਲਵਾਰ ਆ। ਆਹ ਦੇਖੋ, ਇਹਦੇ ਨਾਲ ਆਹ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ ਇਹ। ਲਓ ਜੀ, ਤੇ ਆਹ ਨੀਚੇ ਇਹਦੇ ਸਾਈਡ ਤੇ ਇਦਾਂ ਲਟਕਣ ਲੱਗੇ ਹੋਏ ਨੇ। ਤੁਸੀਂ ਚਾਹੋ ਤਾਂ ਲਗਾ ਸਕਦੇ ਹੋ, ਨਹੀਂ ਲਗਾਣੇ ਤਾਂ ਉਤਾਰ ਸਕਦੇ ਹੋ। ਸਾਈਡ ਤੇ ਤੁਸੀਂ ਇਹਨੂੰ ਲੇਸ ਦੀ ਫਿਨਿਸ਼ਿੰਗ ਲਗਵਾ ਸਕਦੇ ਹੋ। ਡਿਜ਼ਾਈਨਰ ਬਹੁਤ ਪਿਆਰਾ, ਬਹੁਤ ਸੋਹਣਾ ਸਿਰ ਤੇ ਖੜਨ ਵਾਲਾ ਦੁਪੱਟਾ ਤੇ ਬਹੁਤ ਸੋਹਣਾ ਕਲਰ ਹੈਗਾ ਇਹ। ਇਹ ਸਿੰਗਲ ਸਿੰਗਲ ਪੀਸ ਨੇ, ਬਸ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਓ ਜਿਹੜਾ ਤੁਹਾਨੂੰ ਚਾਹੀਦਾ, ਠੀਕ ਹੈ ਜੀ। ਲਓ ਜੀ, ਸੈਕਿੰਡ ਇਹਦੇ ਵਿੱਚ ਕਲਰ ਆ ਹੈਗਾ। ਆ ਦੇਖੋ, ਗਲੇ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨਰ ਗਲਾ। ਤੇ ਆ ਇਹਦੀ ਸ਼ਰਟ ਹੈਗੀ ਆ। ਆ ਨੀਚੇ ਇਹਦੇ ਆ ਡਿਜ਼ਾਈਨਿੰਗ ਆ ਜਾਂਦੀ ਆ। ਤੇ ਜਿੱਦਾਂ ਆਪਾਂ ਪਿੱਛੇ ਦਿਖਾਇਆ ਪਹਿਲਾਂ, ਇਸੇ ਤਰ੍ਹਾਂ ਪਿੱਛੇ ਹੋਏਗਾ। ਆ ਇਧਰੋਂ ਬਾਜੂ ਨਿਕਲ ਜਾਣੀ ਆ। ਲਓ ਜੀ, ਇਧਰੋਂ ਬਾਜੂ ਨਿਕਲ ਜਾਣੀ ਆ। ਤੇ ਆਹ ਦਿਖਾਇਓ, ਆ ਇਹਦੀ ਸਲਵਾਰ ਹੈਗੀ ਆ। ਆ ਦੇਖੋ, ਸਲਵਾਰ ਆ ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ। ਖੋਲਿਓ ਮਾਸੀ। ਆ ਦੇ, ਤੁਹਾਨੂੰ ਦੇਖਣ ਨੂੰ ਹੀ ਪਤਾ ਲੱਗ ਰਿਹਾ ਕੱਪੜੇ ਦਾ। ਤੇ ਆ ਇਹਦਾ ਦੁਪੱਟਾ, ਜਿਹਨੇ ਇਹ ਲੈਣਾ ਹੋਇਆ ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਬਹੁਤ ਸੋਹਣਾ, ਇਹਦਾ ਕਲਰ ਵੀ ਬੜਾ ਸੋਹਣਾ।
ਹਾਂ, ਉਹਦਾ ਵੀ ਸੋਹਣਾ।
ਕਲਰ ਸਾਰੇ ਹੀ ਸੋਹਣੇ ਨੇ ਬੀਬੀ। ਤੇ ਨੈਕਸਟ ਸੂਟ ਆ ਹੈਗਾ ਫਿਰੋਜ਼ੀ ਕਲਰ ਦੇ ਵਿੱਚ। ਆ ਦੇਖੋ, ਫਿਰੋਜ਼ੀ ਨੂੰ ਆਪਾਂ ਇਸੇ ਤਰ੍ਹਾਂ ਦਿਖਾ ਦਿੰਨੇ ਆ ਤੇ ਬਾਕੀ ਡਿਜ਼ਾਈਨਿੰਗ ਇਹਨਾਂ ਦੀ ਸੇਮ ਆ। ਆ ਦੇਖੋ, ਕਲਰ ਇਹ ਉਦੋਂ ਵੀ ਘੈਂਟ ਆ। ਇਹਦੇ ਗਲੇ ਤੇ ਇਦਾਂ ਵਰਕ, ਬਾਕੀ ਸੇਮ ਹੀ ਹੋਏਗਾ। 4500 ਦੀ ਰੇਂਜ ਦੇ ਵਿੱਚ ਇਹ ਸੂਟ ਹੈਗੇ ਨੇ। ਤੇ ਉਸ ਤੋਂ ਬਾਅਦ ਆਹ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ। ਆ ਦੇਖੋ, ਇਹ ਗਰਲਿਸ਼ ਲੁੱਕ ਦੇ ਵਿੱਚ ਵੀ ਰੈਡੀ ਹੋ ਸਕਦਾ। ਤੇ ਹਾਂ, ਤੇ ਨੀਚੇ ਤੁਸੀਂ ਇਹਨੂੰ ਪਤਾ ਕੀ ਕਰ ਸਕਦੇ ਹੋ, ਇਹਦੇ ਆਹ ਕੱਪੜਾ ਲਗਵਾ ਕੇ ਇੱਥੇ ਮਤਲਬ ਐਂਕਰਿੰਗ ਵਗੈਰਾ ਵੀ ਕਰਾ ਕੇ ਬਣਵਾ ਸਕਦੇ ਹੋ। ਤੇ ਇਹਦਾ ਦੁਪੱਟਾ ਵੀ ਬੜਾ ਸੋਹਣਾ। ਇਹਦਾ ਦੁਪੱਟਾ ਖੋਲ ਕੇ ਦਿਖਾਇਓ ਵੀ, ਫਿਰ ਭੈਣਾਂ ਕਹਿ ਦਿੰਦੀਆਂ ਨੇ ਵੀ ਦੁਪੱਟੇ ਨਹੀਂ ਸਾਨੂੰ ਦਿਸੇ ਹੈਗੇ। ਇੱਥੋਂ ਸਕਰੀਨਸ਼ਾਟ ਭੇਜ ਦਿਓ ਜੀ, ਉਹਦਾ ਵੀ ਦਿਖਾ ਦਿੰਦੇ ਆ ਫਿਰ ਦੁਪੱਟਾ। ਆਹ ਦੇਖੋ, ਇਹਦਾ ਦੁਪੱਟਾ ਹੋਰ ਵੀ ਸੋਹਣਾ। ਆਹ ਇਹਦਾ ਦੁਪੱਟਾ ਹੈਗਾ। ਲਓ ਜੀ, ਐਨ ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਉਹ ਨਹੀਂ ਹੈਗਾ। ਇਹਦਾ ਆ ਗਿਆ
ਇਹ ਤੇ ਜ਼ਿਆਦਾ ਖਿੜਦਾ, ਜ਼ਿਆਦਾ ਖਿੜਦਾ
ਹਾਂ, ਲੈ ਬੀਬੀ ਕਹਿੰਦੇ ਜ਼ਿਆਦਾ ਖਿੜ ਰਿਹਾ ਇਹ।
ਮੈਂ ਕਿਹਾ ਜ਼ਿਆਦਾ ਖਿੜਦਾ ਇਹ ਰੰਗ ਇਹਦੇ ਬਹੁਤ ਆ।
ਹਾਂ, ਤੇ ਇਹ ਸਾਰੇ ਸੂਟ 4500 ਦੀ ਰੇਂਜ ਦੇ ਵਿੱਚ ਨੇ।
ਦੇਖ।
ਤੇ ਆਹ ਤੁਹਾਨੂੰ ਪਿਓਰ ਟਿਸ਼ੂ ਦੇ ਉੱਤੇ ਸੂਟ ਆਏ ਨੇ ਜੀ, ਇਹ ਵੀ ਤੁਹਾਨੂੰ ਖੋਲ੍ਹ ਖੋਲ੍ਹ ਕੇ ਦਿਖਾਉਂਦੇ ਆ। ਇਹਨਾਂ ਦੇ ਵੀ ਇੱਕ ਤੋਂ ਇੱਕ ਕਲਰ ਨੇ। ਇਹ ਵੀ 4500 ਦੀ ਰੇਂਜ ਦੇ ਵਿੱਚ ਸੂਟ ਨੇ। ਆਹ ਦੇਖੋ, ਖੋਲ੍ਹ ਕੇ ਦਿਖਾਉਂਦੇ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਕੋਈ ਹਾਰਡ ਟਿਸ਼ੂ ਨਹੀਂ ਹੈਗਾ, ਬਹੁਤ ਸੌਫਟ ਆ ਤੇ ਬਣ ਕੇ ਇਹਨੇ ਬੜਾ ਪਿਆਰਾ ਹੋ ਜਾਣਾ। ਸਿੰਗਲ ਸਿੰਗਲ ਪੀਸ ਨੇ ਤੇ ਤੁਸੀਂ ਐ ਨਾ ਹੋਵੇ ਫਿਰ ਮੈਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਵੀ ਭੈਣੇ ਆਊਟ ਆਫ ਸਟਾਕ ਆ, ਹਨਾ। ਲਓ ਜੀ, ਆਹ ਦੇਖੋ, ਕਲਰ ਬਹੁਤ ਜ਼ਿਆਦਾ ਸੋਹਣਾ ਆ। ਆ ਗਿਆ ਇਹਦੇ ਘੇਰੇ ਦੇ ਉੱਤੇ, ਆ ਆ ਗਿਆ ਗਲੇ ਦੇ ਉੱਤੇ ਐਂਡ ਇਹ ਬਾਜੂ ਆ ਗਈ ਆ।
ਆਓ ਬਾਈ।
ਆਹ ਦੇਖੋ, ਆਹ ਬਾਜੂ ਆ ਗਈ ਆ। ਤੇ ਇਹਦੀ ਸਲਵਾਰ ਦਿਖਾਉਂਦੇ ਆ ਤੁਹਾਨੂੰ। ਆ ਇਹਦੀ ਬਾਟਮ ਹੈਗੀ ਆ, ਨਾਲ ਹੀ ਇਹਦੀ ਬਾਟਮ ਹੈਗੀ ਆ। ਇਹ ਬਹੁਤ ਜ਼ਿਆਦਾ ਸੌਫਟ ਹੈਗਾ। ਲਓ ਜੀ, ਇਹ ਹਾਰਡ ਜਿਹਾ ਉਹ ਨਹੀਂ ਹੈਗਾ ਟਿਸ਼ੂ, ਸੌਫਟ ਟਿਸ਼ੂ ਆ। ਤੇ ਦੁਪੱਟਾ ਇਹਦਾ ਬਹੁਤ ਖੁੱਲ੍ਹਾ ਡੁੱਲਾ। ਤੁਸੀਂ ਇਹਦੇ ਫੋਰ ਸਾਈਡ ਲੇਸ ਲਵਾ ਕੇ ਵੀ ਇਹਨੂੰ ਲੈ ਸਕਦੇ ਹੋ, ਜੇ ਇਸ ਤਰ੍ਹਾਂ ਲੈਣਾ ਤਾਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਉਹ ਦੇਖੋ ਕਿੱਡਾ ਖੁੱਲ੍ਹਾ ਡੁੱਲਾ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਇਹ ਵੀ 4500 ਦੀ ਰੇਂਜ ਦੇ ਵਿੱਚ ਹੈਗਾ। ਤੇ ਨੈਕਸਟ ਕਲਰ ਇਹਦੇ ਵਿੱਚ ਆਹ ਦਿਖਾਇਓ ਬੀਬੀ ਖੋਲ ਕੇ। ਲਓ ਜੀ, ਇਹਦੇ ਵਿੱਚ ਨੈਕਸਟ ਡਿਜ਼ਾਈਨ ਇਹ ਹੈਗਾ। ਆ ਦੇਖੋ ਗਲੇ ਦੇ ਉੱਪਰ ਵਰਕ। ਆ ਦੇਖ, ਇੱਕ ਭੈਣ ਕਹਿੰਦੀ ਸੀ ਬਰਡਸ ਵਾਲਾ ਚਾਹੀਦਾ ਮੈਨੂੰ। ਆ ਦੇਖੋ, ਬਰਡਸ ਹੈਗੇ ਨੇ ਇਹਦੇ ਤੇ। ਤੇ ਆ ਘੇਰਾ ਆ ਗਿਆ। ਇਹਦਾ ਕਲਰ ਵੀ ਬਹੁਤ ਸੋਹਣਾ, ਸੋਬਰ ਸਰਦਾਰੀ ਐਂਡ ਆ ਬਾਜੂ ਆ ਗਈ ਆ। ਤੇ ਇਹਦੇ ਨਾਲ ਕਰੇਪ ਦੀ ਸਲਵਾਰ ਆ, ਕਰੇਪ ਦੀ ਸਲਵਾਰ ਐਂਡ ਦੁਪੱਟਾ ਬਹੁਤ ਸੋਹਣਾ। ਇਹ ਚਿਨੋਨ ਦੇ ਉੱਪਰ ਦੁਪੱਟਾ ਇਹਦਾ। ਉਹ ਟਿਸ਼ੂ ਦੇ ਉੱਪਰ ਹੀ ਸੀਗਾ ਦੁਪੱਟਾ ਜਿਹੜਾ ਉਹ ਵਾਲਾ ਹੈਗਾ, ਇਹ ਚਿਨੋਨ ਦੇ ਉੱਪਰ ਆ। ਖੋਲ ਕੇ ਦਿਖਾਇਓ।
ਆ ਵਿੱਚ ਆਹ ਹੈ ਉਹ ਤੇ ਦਿੰਦਾ ਨਹੀਂ ਹੈਗਾ।
ਹਾਂਜੀ, ਆ ਦੇਖੋ, ਇਹਦਾ ਦੁਪੱਟਾ ਚਿਨੋਨ ਦੇ ਉੱਪਰ ਆ, ਐਨ ਖੁੱਲਾ ਡੁੱਲਾ ਦੁਪੱਟਾ। ਲਓ ਜੀ, ਹਾਂ ਇਹਦਾ ਦੁਪੱਟਾ ਹੈਗਾ। ਤੇ ਨੈਕਸਟ ਵੀ ਦਿਖਾਉਂਦੇ ਆ ਖੋਲ ਕੇ। ਲਓ ਜੀ, ਨੈਕਸਟ ਕਲਰ ਇਹਦਾ ਬਹੁਤ ਸੋਹਣਾ ਮਿੱਠਾ ਮਿੱਠਾ ਜਿਹਾ।
ਇਹ ਕੀ ਆ?
ਹਾਂ, ਆ ਦੇਖੋ, ਆ ਇਹਦੀ ਸ਼ਰਟ ਹੈਗੀ ਆ ਡਿਜ਼ਾਈਨਿੰਗ, ਆ ਇਹਦੀ ਬਾਜੂ ਤੇ ਉਹ ਗਲਾ ਐਂਡ ਆਹ ਹੈਗੀ ਆ।
ਆਹ ਚਿੜੀਆਂ ਬੈਠੀਆਂ ਨੇ।
ਹਾਂ, ਤੇ ਆਹ ਘੇਰਾ ਆ ਗਿਆ।
ਚੁੰਨੀ ਦੇ ਵੀ।
ਤੇ ਇਹਦੀ ਸਲਵਾਰ ਕਰੇਪ ਦੀ ਹੈਗੀ ਆ ਤੇ ਚਿਨੋਨ ਦਾ ਦੁਪੱਟਾ ਨਾਲ। ਲਓ ਜੀ, ਆ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਆ।
ਹਾਂ, ਚਿੜੀਆਂ ਬੈਠੀਆਂ ਨੇ ਵਿਚਾਰੀਆਂ ਸੁੰਗੜੀਆਂ ਹਵਾ।
ਹਾਂ, ਬੀਬੀ ਕਹਿੰਦੇ ਠੰਡ ਨਾਲ।
ਆ ਦੇਖੋ, ਬਹੁਤ ਪਿਆਰਾ ਕਲਰ, ਇਹਦਾ ਕਲਰ ਕਿੰਨਾ ਸੋਹਣਾ ਹੈ ਨਾ?
ਹਾਂ, ਸੋਹਣਾ।
ਬਹੁਤ ਸੋਹਣਾ ਕਲਰ ਹੈਗਾ ਜੀ ਇਹ, ਤੁਸੀਂ ਲੈ ਸਕਦੇ ਹੋ ਇਹਨੂੰ। ਤੇ ਨੈਕਸਟ ਕਲਰ ਆ ਹੈਗਾ, ਇਹ ਵੀ ਉਸੇ ਤਰ੍ਹਾਂ, ਇਹ ਕਲਰ ਉਦੋਂ ਵੀ ਜ਼ਿਆਦਾ ਸੋਹਣਾ। ਇਹ ਮਹਿੰਦੀ ਜਿਹਾ ਸ਼ੇਡ ਆ ਜਾਂਦਾ ਪਿਆਰਾ ਜਿਹਾ। ਇਹਦੀ ਸ਼ਰਟ ਖੋਲ ਕੇ ਦਿਖਾਇਓ ਮਾੜੀ ਜੀ। ਦੋ ਹੀ ਰਹਿ ਗਏ ਬਸ, ਹੁਣ ਸਾਰੇ ਖੋਲ ਖੋਲ ਕੇ ਹੀ ਦਿਖਾ ਦਿੰਦੇ ਆ। ਲਓ ਜੀ, ਪਿਓਰ ਟਿਸ਼ੂ ਦੀ ਸ਼ਰਟ ਹੈਗੀ ਆ। ਆ ਦੇਖੋ ਇਹਦਾ ਕਲਰ ਕਿੱਡਾ ਪਿਆਰਾ। ਤੇ ਆ ਇਹਦੇ ਆ ਗਿਆ ਬਾਜੂ ਵਰਕ ਤੇ ਇਹਦੀ ਬੈਕ ਪਲੇਨ ਰਹੇਗੀ ਤੇ ਇਹਦੀ ਸਲਵਾਰ ਕਰੇਪ ਦੀ ਹੈਗੀ ਆ। ਐਂਡ ਇਹਦਾ ਆਹ ਦੁਪੱਟਾ, ਦੁਪੱਟਾ ਬੜਾ ਪਿਆਰਾ, ਚਿਨੋਨ ਦਾ ਦੁਪੱਟਾ ਇਹਦਾ। ਆ ਲਓ ਜੀ, ਇਹ ਸਾਰੇ ਸੂਟ 4500 ਦੀ ਰੇਂਜ ਦੇ ਵਿੱਚ ਹੈਗੇ ਨੇ। ਲਓ, ਇੱਕ ਇਹ ਹੋ ਗਿਆ ਐਂਡ ਨੈਕਸਟ ਆ ਉਦੋਂ ਵੀ ਸੋਹਣਾ, ਇਹ ਫਰੋਜ਼ੀ ਜਿਹਾ ਮਿੱਠਾ ਮਿੱਠਾ ਕਲਰ ਆ। ਲਓ ਜੀ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਫਰੋਜ਼ੀ ਕਲਰ ਦੇ ਵਿੱਚ ਹੈਗਾ ਤੇ ਆ ਦੇਖੋ ਗਲੇ ਦੇ ਉੱਪਰ ਵਰਕ ਐਂਡ ਆ ਬਾਜੂ ਵਰਕ। ਆ ਦੇਖੋ, ਲਓ ਆ ਬਾਜੂ ਵਰਕ ਹੈਗਾ ਤੇ ਆ ਇਹਦੀ ਸ਼ਰਟ ਹੈਗੀ ਆ ਐਂਡ ਇਹਦੀ ਸਲਵਾਰ ਆ ਜਿਹੜੀ ਉਹ ਟਿਸ਼ੂ ਦੀ ਹੀ ਹੈਗੀ ਆ, ਕਰੇਪ ਦੀ ਨਹੀਂ ਹੈਗੀ, ਟਿਸ਼ੂ ਦੀ ਹੀ ਸਲਵਾਰ ਹੈ ਇਹਦੀ। ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਐਂਡ ਟਿਸ਼ੂ ਦਾ ਹੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਇਹਦਾ। ਉਹ ਹੱਥਾਂ ਠੰਡਿਆਂ ਕਰਕੇ ਨਾ ਹੱਥ ਨਾਲ ਉਹ ਹੋ ਜਾਂਦਾ, ਖੁੱਲਦਾ ਹੀ ਨਹੀਂ ਛੇਤੀ ਛੇਤੀ। ਲਓ ਜੀ, ਐਨ ਖੁੱਲਾ ਡੁੱਲਾ, ਮਰਜ਼ੀ ਜਿਵੇਂ ਬੁੱਕਲ ਮਾਰ ਕੇ ਲਿਓ। ਆ ਦੇਖੋ, ਆਹ ਦੁਪੱਟਾ ਇਹਦਾ, ਐਨ ਖੁੱਲਾ ਡੁੱਲਾ ਦੁਪੱਟਾ। ਤੇ ਲਓ ਜੀ, ਜਿਹੜੀਆਂ ਭੈਣਾਂ ਨੇ ਵੀ ਆਰਡਰ ਕਰਨੇ ਹੋਣਗੇ, ਇਹ ਸਿੰਗਲ ਸਿੰਗਲ ਪੀਸ ਨੇ, ਜਲਦੀ ਕਰਿਓ ਕਿਉਂਕਿ ਫਿਰ ਉਹ ਹੋ ਜਾਂਦਾ ਹੈ ਨਾ, ਆਊਟ ਆਫ ਸਟਾਕ ਹੋ ਜਾਂਦਾ। ਚਲੋ, ਹੋਰ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।